ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਚਨਾ ਸੂਪ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ ਕਿ ਅਸੀਂ ਕਿਹੜੇ ਤਰੀਕੇ ਨਾਲ ਬਣਾਈਦਾ ਵਾ। ਆਓ ਸ਼ੁਰੂ ਕਰਦੇ ਅੱਜ ਦੀ ਨਵੀਂ ਵੀਡੀਓ। ਲਓ ਜੀ, ਇਹਦੇ ਵਾਸਤੇ ਆਪਾਂ ਛੋਟਾ ਜਿਹਾ ਪੈਨ ਲੈ ਲਾਂਗੇ ਤੇ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਤੇਲ ਪਾਵਾਂਗੇ। ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਫਿਰ ਜੀਰਾ ਪਾਵਾਂਗੇ। ਲਓ ਜੀ, ਹੁਣ ਆਪਾਂ ਜੀਰਾ ਪਾ ਲਾਂਗੇ। ਇੱਧਰ ਆਪਾਂ ਟਮਾਟਰ ਤੇ ਧਨੀਆ ਕੱਟਿਆ ਹੋਇਆ ਵਾ, ਤੇ ਇੱਧਰ ਆਪਣਾ ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚਾਂ, ਇਹ ਤੁਸੀਂ ਚਾਹੋ ਤੇ ਹਨਾ ਕੱਟ ਕੇ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਇੱਦਾਂ ਕਰਸ਼ ਕਰਕੇ ਲੈਣਾ, ਤੁਸੀਂ ਇੱਦਾਂ ਵੀ ਲੈ ਸਕਦੇ ਹੋ, ਕਿਉਂਕਿ ਜੇਕਰ ਤੁਹਾਡੇ ਕੋਲ ਮਿਕਸਰ ਹੈਗਾ ਤੁਸੀਂ ਕੱਟ ਕੇ ਲੈ ਸਕਦੇ ਹੋ ਤੇ ਉਹਨੂੰ ਵਿੱਚ ਗ੍ਰਾਈਂਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਤਰੀਕੇ ਨਾਲ ਲੈ ਸਕਦੇ ਹੋ। ਇਸ ਤਰੀਕੇ ਨਾਲ ਵਧੀਆ ਹਨਾ ਘੁਲ ਜਾਂਦਾ ਵਾ। ਹੁਣ ਆਪਣਾ ਜੀਰਾ ਜਿਹੜਾ ਭੁੱਜਣਾ ਸ਼ੁਰੂ ਹੋ ਗਿਆ ਵਾ। ਲਓ ਜੀ, ਹੁਣ ਆਪਾਂ ਇਹ ਸਮਾਨ ਪਾ ਦਾਂਗੇ। ਹੁਣ ਆਪਾਂ ਟਮਾਟਰ ਵੀ ਪਾ ਦਾਂਗੇ। ਟਮਾਟਰ ਇੱਥੇ ਮੈਂ ਛੋਟਾ ਲਿਆ ਹੋਇਆ ਵਾ, ਤੁਸੀਂ ਚਾਹੋ ਤੇ ਹਨਾ ਵੱਡਾ, ਇਸ ਤੋਂ ਜ਼ਿਆਦਾ ਵੱਧ ਵੀ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰੀਕੇ ਨਾਲ ਹਨਾ ਭੁੰਨ ਲਾਂਗੇ, ਫਿਰ ਆਪਾਂ ਇਹਦੇ ਵਿੱਚ ਹਲਦੀ ਤੇ ਨਮਕ ਪਾਵਾਂਗੇ। ਲਓ ਜੀ, ਹੁਣ ਆਪਣੇ ਟਮਾਟਰ ਜਿਹੜੇ ਆ ਪਿਸਣੇ ਸ਼ੁਰੂ ਹੋ ਗਏ ਆ, ਤੇ ਹੁਣ ਇਹਦੇ ਵਿੱਚ ਆਪਾਂ ਹਲਦੀ ਤੇ ਨਮਕ ਪਾ ਲਾਂਗੇ। ਤੁਸੀਂ ਚਾਹੋ ਤੇ ਹਲਦੀ ਨਹੀਂ ਵੀ ਪਾ ਸਕਦੇ, ਪਰ ਜੇ ਤੁਹਾਨੂੰ ਪਸੰਦ ਆ ਹਨਾ ਤੇ ਤੁਸੀਂ ਪਾ ਵੀ ਸਕਦੇ ਹੋ। ਥੋੜ੍ਹੀ ਜਿਹੀ ਪਾ ਲਾਂਗੇ। ਤੇ ਇੱਧਰ ਆਪਾਂ ਕਾਲਾ ਨਮਕ, ਜੇਕਰ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਦੂਸਰਾ ਵਾਈਟ ਨਮਕ ਵੀ ਪਾ ਸਕਦੇ ਹੋ।
ਇਹਨੂੰ ਹਿਲਾ ਲਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹਦੇ ਵਿੱਚ ਆਪਾਂ ਛੋਲੇ ਉਬਾਲੇ ਆ ਨਾ, ਉਹ ਵਾਲਾ ਪਾਣੀ ਪਾਵਾਂਗੇ। ਤੁਸੀਂ ਇਸ ਦੇ ਵਿੱਚ ਪਨੀਰ ਵਗੈਰਾ ਵੀ ਪਾ ਸਕਦੇ ਹੋ ਅਤੇ ਤੁਸੀਂ ਇਹਨੂੰ ਸਿੰਪਲ ਤਰੀਕੇ ਨਾਲ ਵੀ ਬਣਾ ਸਕਦੇ ਹੋ। ਅਤੇ ਛੋਲੇ ਮੈਂ ਜਿਹੜੀ ਇੱਕ ਕੌਲੀ ਭਿਓਈ ਹੋਈ ਸੀ ਛੋਟੀ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਹੈ ਨਾ ਜਿੰਨਾ ਵੀ ਤੁਸੀਂ ਉਨਾ ਹੀ ਇਹਨੂੰ ਭਿਉਂ ਸਕਦੇ ਹੋ। ਹੁਣ ਆਪਾਂ ਇਹਨੂੰ ਲਿਆ ਵਾ ਅਤੇ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਛੋਲੇ ਉਹਨਾਂ ਨੂੰ ਮੈਸ਼ ਕਰ ਦਾਂਗੇ। ਜੇਕਰ ਤੁਹਾਡੇ ਕੋਲ ਹੈਗਾ ਵਾ ਮਿਕਸਰ ਵਗੈਰਾ ਹੈ ਨਾ, ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਹੋ। ਜੇ ਤੁਸੀਂ ਇੱਦਾਂ ਸੌਖੇ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਤੁਸੀਂ ਬਣਾ ਸਕਦੇ ਹੋ ਹੈ ਨਾ। ਲਓ ਜੀ, ਤੁਸੀਂ ਵੇਖ ਸਕਦੇ ਹੋ ਹੈ ਨਾ, ਇਹ ਨਾ ਤਾਂ ਜ਼ਿਆਦਾ ਪਤਲਾ ਰਿਹਾ ਹੈ ਅਤੇ ਨਾ ਹੀ ਜ਼ਿਆਦਾ ਸੰਘਣਾ ਹੈ ਨਾ, ਠੀਕ ਜਿਹਾ ਹੋ ਗਿਆ ਵਾ। ਤੁਸੀਂ ਵੀ ਇਸੇ ਤਰੀਕੇ ਨਾਲ ਇੱਦਾਂ ਹੀ ਬਣਾਇਓ। ਅਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਧਨੀਆ। ਇਹਨੂੰ ਆਪਾਂ ਉਤਾਰ ਲਾਂਗੇ ਅਤੇ ਬਾਅਦ 'ਚੋਂ ਆਪਾਂ ਇਹਦੇ ਵਿੱਚ ਪਾਵਾਂਗੇ, ਜਦੋਂ ਇਹ ਠੰਡਾ ਹੋ ਜਾਊਗਾ ਫਿਰ ਵਿੱਚ ਆਪਾਂ ਇੱਕ ਨਿੰਬੂ ਪਾ ਲਾਂਗੇ। ਨਿੰਬੂ ਤੁਸੀਂ ਜੇਕਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ, ਜੇਕਰ ਨਹੀਂ ਪਸੰਦ ਤਾਂ ਤੁਸੀਂ ਉਹਨੂੰ ਨਾ ਵੀ ਪਾਇਓ ਹੈ ਨਾ। ਅਤੇ ਫਿਰ ਆਪਾਂ ਇਹਦੇ ਵਿੱਚ ਜੇਕਰ ਮੇਰੇ ਕੋਲ ਤਾਂ ਹੈ ਨਹੀਂ ਆ, ਜੇਕਰ ਤੁਹਾਡੇ ਕੋਲ ਹੈਗੇ ਤੁਸੀਂ ਰਸ ਜਾਂ ਬ੍ਰੈਡ ਦੀ ਸਾਈਡ ਕੱਟ ਕੇ ਹੈ ਨਾ ਉਹ ਵੀ ਬਣਾ ਸਕਦੇ ਹੋ ਵਿੱਚ ਪਾਉਣ ਵਾਸਤੇ, ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਹੈ ਨਾ ਹੁੰਦਾ ਵਾ। ਤੁਸੀਂ ਵੀ ਇਸ ਤਰੀਕੇ ਨਾਲ ਸੂਪ ਬਣਾਇਓ ਅਤੇ ਖਾਇਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।